ਗੁਰੂ ਦਾ ਲੰਗਰ ਸਾਰਿਆਂ ਲਈ ਸਾਂਝਾ ਹੈ। ਗੁਰੂ ਕੇ ਲੰਗਰ ਵਿੱਚ ਕੋਈ ਵੀ ਬੈਠ ਕੇ ਲੰਗਰ ਛਕ ਸਕਦਾ ਹੈ। ਧੰਨ ਗੁਰੂ ਗੁਰੂ ਅਮਰਦਾਸ ਜੀ ਦਾ ਤਾਂ ਇਹ ਹੁਕਮ ਸੀ ਕਿ ਪਹਿਲਾਂ ਪੰਗਤ ਪਾਛੇ ਸੰਗਤ, ਕਿ ਪਹਿਲਾਂ ਭਾਈ ਲੰਗਰ ਛਕੋ, ਫਿਰ ਤੁਸੀਂ ਦਰਸ਼ਨ ਦੀਦਾਰ ਕਰਨ ਆਉਣਾ ਹੈ। ਤੀਜੇ ਪਾਤਸ਼ਾਹ ਧੰਨ ਗੁਰੂ ਗੁਰੂ ਅਮਰਦਾਸ ਜੀ ਦਾ ਇਹ ਬਚਨ ਸੀ ਸਿੱਖਾਂ ਨੂੰ ਕਿ ਲੰਗਰ ਛਕਣਾ ਜ਼ਰੂਰੀ ਹੈ। ਪਰ ਜੇ ਕੋਈ ਲੰਗਰ ਛਕ ਕੇ ਵਿਚਾਰਾ ਚਲੇ ਜਾਵੇ, ਦਰਬਾਰ ਸਾਹਿਬ ਵਿੱਚ ਆ ਕੇ ਗੁਰੂ ਦੇ ਦੀਦਾਰ ਨਾ ਕਰੇ, ਤੇ ਫੇਰ ਉਹ ਗੁਰੂ ਦੇ ਦਰ ਤੇ ਪ੍ਰਵਾਨ ਨਹੀਂ ਹੁੰਦਾ। ਮੈਂ ਇਸ ਗੱਲ ਤੇ ਤਰਕ ਨਹੀਂ ਕਰਦਾ ਕਿ ਕਿਉਂ ਲੰਗਰ ਛਕਣ ਆਇਆ ਇੱਥੇ। ਗੁਰੂ ਦਾ ਲੰਗਰ ਸਾਰਿਆਂ ਲਈ ਸਾਂਝਾ ਹੈ, ਕੋਈ ਵੀ ਛਕ ਸਕਦਾ ਹੈ, ਕਿਸੇ ਤੇ ਪਾਬੰਦੀ ਨਹੀਂ ਹੈ। ਪਰ ਜੇ ਇਕੱਲਾ ਵਿਚਾਰਾ ਲੰਗਰ ਛਕਣ ਤੱਕ ਹੀ ਸੀਮਤ ਰਹਿ ਜਾਵੇ ਤੇ ਗੁਰੂ ਦੇ ਬਚਨ ਨੂੰ ਸੁਣੇ ਕੋਈ ਨਾ, ਦਰਬਾਰ ਸਾਹਿਬ ਵਿੱਚ ਆ ਕੇ ਗੁਰੂ ਨੂੰ ਮੱਥਾ ਹੀ ਕੋਈ ਨਾ ਟੇਕੇ, ਤੇ ਫੇਰ ਉਹਦਾ ਆਉਣਾ ਸਫਲ ਨਹੀਂ ਹੁੰਦਾ। ਸਫਲ ਤਾਂ ਉਹਦਾ ਤਾਂ ਹੁੰਦਾ ਹੈ ਜਦੋਂ ਉਹ ਗੁਰੂ ਦੇ ਦਰਬਾਰ ਵਿੱਚ ਆ ਕੇ ਮਹਾਰਾਜ ਨੂੰ ਨਮਸਕਾਰ ਵੀ ਕਰਦਾ ਹੈ। ਇੱਥੇ ਕੋਈ ਬਹਾਨਾ ਨਹੀਂ ਹੈ ਕਿ ਜੀ ਮੇਰੇ ਕੋਲ ਕੋਈ ਭੇਟਾ ਨਹੀਂ ਸੀ, ਮੈਂ ਭੇਟਾ ਨਹੀਂ ਰੱਖਣੀ ਸੀ, ਮੇਰੇ ਕੋਲ ਹੈ ਹੀ ਨਹੀਂ ਸੀ, ਮੈਂ ਇਸ ਕਰਕੇ ਦਰਬਾਰ ਸਾਹਿਬ ਤੇ ਨਹੀਂ ਜਾ ਸਕਿਆ। ਗੁਰੂ ਪੈਸੇ ਦਾ ਭੁੱਖਾ ਨਹੀਂ, ਗੁਰੂ ਪਿਆਰ ਦਾ ਭੁੱਖਾ ਹੈ। ਗੋਬਿੰਦ ਭਉ ਭਗਤ ਕਾ ਭੁੱਖਾ, ਇਹ ਚੀਜ਼ ਦਾ ਭੁੱਖਾ ਹੈ, ਪਿਆਰ ਦਾ ਭੁੱਖਾ ਹੈ। ਗੁਰੂ ਤੇਰੇ ਹੱਥ ਨਹੀਂ ਵੇਖਦਾ, ਗੁਰੂ ਤੇਰੇ ਹਿਰਦੇ ਨੂੰ ਵੇਖਦਾ ਕਿ ਕਿੰਨੀ ਕੁ ਭਾਵਨਾ ਲੈ ਕੇ ਆਇਆ। ਗੁਰੂ ਤੇਰੇ ਹੱਥ ਨਹੀਂ ਵੇਖਦਾ ਕਿ ਕਿੰਨੀ ਕੁ ਮਾਇਆ ਲੈ ਕੇ ਆਇਆ ਤੂੰ ਹੱਥਾਂ 'ਤੇ, ਨਹੀਂ ਨਹੀਂ, ਗੁਰੂ ਤੇਰੇ ਅੰਦਰ ਨੂੰ ਪੜ੍ਹਦਾ ਹੈ, ਤੇਰੇ ਅੰਦਰ ਨੂੰ ਵੇਖਦਾ ਹੈ, ਤੇਰੇ ਅੰਦਰ ਨੂੰ ਜਾਣਦਾ ਹੈ। ਗੁਰੂ ਦੇ ਦਰ ਦੇ ਉੱਪਰ, ਗੁਰੂ ਦੇ ਘਰ ਦੇ ਵਿੱਚ ਦੋ ਪ੍ਰਕਾਰ ਦੇ ਲੰਗਰ ਚੱਲਦੇ ਨੇ। ਲੰਗਰ ਪ੍ਰਸ਼ਾਦੇ ਦਾ ਵੀ ਚੱਲਦਾ ਹੈ, ਲੰਗਰ ਗੁਰੂ ਦੇ ਸ਼ਬਦ ਦਾ ਵੀ ਚੱਲਦਾ ਹੈ। ਲੰਗਰ ਚੱਲੇ ਗੁਰ ਸ਼ਬਦ ਹਰ ਤੋਟ ਨਾ ਆਵੀ ਖਟੀਐ। ਤੇ ਦੂਜਾ ਲੰਗਰ, ਲੰਗਰ ਦੌਲਤ ਵੰਡੀਏ ਰਸ ਅੰਮ੍ਰਿਤ ਖੀਰ ਕੇ ਆਦੀ। ਦੋਨੋਂ ਲੰਗਰ ਨੇ। ਮਾਤਾ ਖੀਵੀ ਧੰਨ ਗੁਰੂ ਗੁਰੂ ਅੰਗਦ ਸਾਹਿਬ ਜੀ ਦੀ ਸੁਪਤਨੀ ਦੇਸੀ ਘੀ ਦਾ ਲੰਗਰ ਖੁਦ ਚਲਾਉਂਦੇ ਰਹੇ ਖਡੂਰ ਸਾਹਿਬ ਦੀ ਧਰਤੀ ਤੇ। ਤੇ ਇੱਕ ਤਨ ਦੀ ਤ੍ਰਿਪਤੀ ਕਰਦਾ, ਇੱਕ ਮਨ ਦੀ ਤ੍ਰਿਪਤੀ ਕਰਦਾ ਹੈ। ਪਰ ਜੇ ਹੁਣ ਇਨਸਾਨ ਵਿਚਾਰਾ ਤਨ ਦੀ ਤ੍ਰਿਪਤੀ ਤੇ ਹੀ ਰੁਕ ਜਾਵੇ, ਮਨ ਦੀ ਤ੍ਰਿਪਤੀ ਨਾ ਕਰੇ, ਫਿਰ ਪ੍ਰਮਾਣ ਨਹੀਂ ਹੁੰਦਾ। ਹੁਣ ਤਾਂ ਸਾਨੂੰ ਖਾਸ ਕਰਕੇ ਲਿਖਣਾ ਪੈਂਦਾ ਹੈ ਕਿ ਭਾਈ ਇਸ ਥਾਂ ਉੱਪਰ ਆਹ ਗੁਰਮਤਿ ਸਮਾਗਮ ਹੋਣਾ ਹੈ, ਉੱਥੇ ਨਾਲ ਜਲੇਬੀਆਂ ਦਾ ਲੰਗਰ ਵੀ ਚੱਲਣਾ ਹੈ, ਕਿ ਸ਼ਾਇਦ ਜਲੇਬੀਆਂ ਦੇ ਨਾਂ ਤੇ ਇਕੱਠੇ ਹੋ ਜਾਣ ਵਿਚਾਰੇ, ਕਿਉਂਕਿ ਤਨ ਦੀ ਤ੍ਰਿਪਤੀ ਵੱਲ ਨੂੰ ਦੌੜਿਆ ਹੈ ਨਾ ਬੰਦਾ, ਮਨ ਦੀ ਤ੍ਰਿਪਤੀ ਵੱਲ ਨੂੰ ਨਹੀਂ ਦੌੜਿਆ। ਜਦੋਂ ਕਿ ਗੁਰੂ ਘਰ ਦੋਨੋਂ ਲੰਗਰ ਨੇ ਭਾਈ, ਤੂੰ ਦੋਨੋਂ ਛਕਿਆ ਕਰ।
ਗੁਰੂ ਦੇ ਸ਼ਬਦ ਦਾ ਲੰਗਰ ਵੀ ਚੱਲਦਾ ਹੈ। ਬੈਠ ਕੇ ਗੁਰੂ ਕੋਲ ਗੁਰੂ ਦੀ ਬਾਣੀ ਸੁਣਿਆ ਕਰ, ਕਥਾ ਕੀਰਤਨ ਹੁੰਦਾ ਸੁਣਿਆ ਕਰ, ਜਾਂ ਗੁਰੂ ਕੋਲ ਬੈਠ ਕੇ ਗੁਰੂ ਦੀ ਬਾਣੀ ਨੂੰ ਪੜ੍ਹਿਆ ਕਰ। ਫਿਰ ਗੁਰੂ ਕੇ ਲੰਗਰ ਵਿੱਚ ਜਾ ਕੇ ਗੁਰੂ ਦਾ ਲੰਗਰ ਵੀ ਛਕਿਆ ਕਰ। ਇੱਥੇ ਆਪਾਂ ਤਰਕ ਨਹੀਂ ਕਰਦੇ ਕਿ ਤੂੰ ਛਕ ਕੇ ਚਲਾ ਗਿਆ, ਸਭ ਛਕ ਸਕਦੇ ਨੇ। ਗੁਰੂ ਦਾ ਲੰਗਰ ਸਾਰਿਆਂ ਲਈ ਸਾਂਝਾ ਹੈ ਭਾਈ। ਜਿੱਥੇ ਗੁਰੂ ਦਾ ਲੰਗਰ ਛਕਣਾ ਹੈ, ਪ੍ਰਸ਼ਾਦਾ ਪਾਣੀ ਛਕਣਾ ਹੈ, ਉੱਥੇ ਸ਼ਬਦ ਦਾ ਲੰਗਰ ਵੀ ਚੱਲਦਾ ਹੈ। ਇਹ ਵੀ ਜ਼ਰੂਰੀ ਹੈ ਸਾਡੇ ਲਈ। ਤਾਂ ਸਾਡੀ ਇਹ ਤ੍ਰਿਪਤੀ ਹੋਣੀ ਹੈ, ਤਾਂ ਸਾਡਾ ਜੀਵਨ ਸਫਲ ਹੋਣਾ ਹੈ, ਜਦੋਂ ਅਸੀਂ ਗੁਰੂ ਦੀ ਬਾਣੀ ਨੂੰ ਆਪਣੇ ਹਿਰਦੇ ਵਿੱਚ ਵਸਾ ਲਾਂਗੇ। ਜਿਸ ਤਰ੍ਹਾਂ ਤਨ ਦੀ ਤ੍ਰਿਪਤੀ ਇਸ ਪ੍ਰਸ਼ਾਦੇ ਨਾਲ ਹੁੰਦੀ ਹੈ, ਇਸੇ ਤਰ੍ਹਾਂ ਮਨ ਦੀ ਤ੍ਰਿਪਤੀ ਗੁਰੂ ਦੇ ਬਚਨ ਨਾਲ ਹੋਣੀ ਹੈ, ਗੁਰੂ ਦੀ ਬਾਣੀ ਨਾਲ ਹੋਣੀ ਹੈ।